ਧਰਤੀ ਤੇ ਵੀ ਲੱਗਣਗੀਆਂ, ਪਰ ਆਓ ਸਾਹਮਣੇ Ekam Fatehpuria. ਏ ਬੱਲੇ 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 ਬੱਲੇ।
ਏਕਮ ਤੇ ਮੀਰਪੁਰੀਆ ਕਮਲ, ਤਾੜੀ ਵੱਜਦੀ ਵੇਖੋ, ਸਾਫੇ ਕੰਮ ਦੇ ਵੇਖੋ, ਲੱਗਦਾ ਜ਼ੋਰ ਵੇਖੋ। ਆ ਦੁਨੀਆ ਨੱਚ ਪਈ, ਪਰ ਕਮਲ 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 ਸਿਰਾ ਲਾ ਗਿਆ, ਆ ਕਮਲ ਸਿਰਾ ਲਾ ਗਿਆ। ਦੀ ਮਿਹਨਤ ਆ ਮੇਰੇ ਮਿੱਤਰੋ, ਜਿੱਦਾਂ ਦੀ ਉਹਦੀਆਂ ਖੁਰਾਕਾਂ ਵੇਖੀ ਦੀਆਂ ਔਰ ਜਿੱਦਾਂ ਦੀ ਕਹਿੰਦੇ ਤਿਆਰੀ ਮੱਲਦੀ ਹੈ, ਹਜੇ ਨਹੀਂ ਦਬਦਾ 10-15 ਸਾਲ। ਇਤਲੇ ਬੰਨੇ ਭੈਣੀ ਵਾਲਾ ਆਈ ਤੇ ਆਇਆ ਫਿਰਦਾ, ਭੈਣੀ ਵਾਲਾ ਆਈ ਤੇ ਆਇਆ ਫਿਰਦਾ। ਜੀਵਨ ਕਹਿੰਦੇ ਨੌਜਵਾਨ ਗੱਭਰੂ ਆ, ਹਾਨ ਨੂੰ ਹਾਨ ਟੱਕਰ ਗਿਆ, ਹਾਨ ਨੂੰ ਹਾਨ ਟੱਕਰ ਗਿਆ, ਹਾਨ ਨੂੰ ਹਾਨ ਟੱਕਰ ਗਿਆ। ਆ ਕਰੀ ਗੱਲ ਮਨਦੀਪ ਪੈਂਦੀ ਹੋਈ ਰੇਡ।
ਨਵੀਂ ਪੱਧਰੀ ਵਾਲਾ ਸੇਵਕ ਜਦੋਂ ਢੇਰੀ ਵਾਲੇ ਮੈਚ ਤੂੰ ਖੇਡੇ ਨਾ, ਭਾਵੇਂ ਸਰਕਲ ਕਬੱਡੀ, ਉਹਦੇ ਵੀ ਤੇਰੇ ਲਈ ਬੋਲ ਬੋਲੇ ਆ। ਚੜ੍ਹਦੀ ਗਜਰ ਵੀਰਾ, ਤਾਬਾ ਮੱਝ ਦਾ ਟਾਈਗਰ ਆ, ਟਾਈਗਰ ਆ। ਕਦੇ ਕੈਨੇਡਾ ਦੀ ਕਬੱਡੀ ਖੋਲ ਕੇ ਵੇਖੋ ਕਿ 9-10 ਦਾ ਇਤਿਹਾਸ ਪਤਾ ਲੱਗੂ, ਪਤਾ ਲੱਗੂ ਕਿਵੇਂ ਮੱਝ ਵਾਲੇ ਥਾੜ ਥਾੜ ਕਰਾਈ ਕੈਨੇਡਾ 'ਚ। ਏ ਬੱਲੇ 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 ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਆਹ ਤਾੜੀ ਵੱਜ ਗਈ। ਏ ਭੈਣੀ ਵਾਲਾ, ਭੈਣੀ ਵਾਲਾ ਖਾ।
ਮੇਲਾ ਮੇਲਾ ਮੇਲਾ, ਸਵਾਦ ਹੀ ਵੱਖਰਾ, ਸਵਾਦ ਹੀ ਵੱਖਰਾ।
ਲਓ ਸਾਹਮਣੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਪਰ ਸਾਹਮਣੇ ਬੋਲਿਆ ਧਾਵਾ ਤੇ ਇਹ ਹੈ ਸੁਰ ਸੰਗੀਏ ਤਾਬੇ ਦਾ ਸੁਪੁੱਤਰ ਮਨਰਾਜ ਢਿੱਲੋਂ। ਲਾਓ ਜੱਫਾ ਕਿ ਨਹੀਂ ਕਰੂ ਕਮਾਲ ਹੁੰਦੀ ਹੋਈ। ਬੱਲੇ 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 ਬੱਲੇ।
ਬੱਲੇ ਬੱਲੇ ਬੱਲੇ, ਆ ਨਜ਼ਾਰਾ ਹੀ ਵੱਖਰਾ ਇੱਥੇ ਇੱਥੇ।
ਗੁਰਲਾਲ ਸ਼੍ਰੀ ਖਡੂਰ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਹੈ, ਨੌ ਪਾਤਸ਼ਾਹੀਆਂ ਦੀ ਚਰਨ ਤੇ ਛੋਹ ਮੁਬਾਰਕ ਧਰਤੀ, ਪਰ ਭੈਣੀ ਵਾਲਾ ਖਾਨ ਅੰਨੀ ਜਿੰਦ ਜਾਨ ਇਹ ਭਿੜਦੇ ਸਾਣ।
ਇਹ ਅੱਜ ਕੱਲ ਅੱਜ ਕੱਲ ਅੱਜ ਕੱਲ ਅੱਜ ਕੱਲ ਦੁੱਖ ਦਿੰਦਾ, ਅੱਜ ਕੱਲ ਰੇਡਰਾਂ ਨੂੰ ਦੁੱਖ ਦਿੰਦਾ, ਅੱਜ ਕੱਲ ਰੇਡਰਾਂ ਨੂੰ।